ਭਾਰਤ ਪਾਕਿਸਤਾਨ ਦੇ ਵਿਚਕਾਰ ਸੀਜ਼ ਫਾਇਰ ਨੂੰ ਲੈ ਕੇ ਬਣੀ ਹੋਈ ਸਹਿਮਤੀ ਤੋਂ ਬਾਅਦ ਅੱਜ ਦਿੱਲੀ ਦੇ ਵਿੱਚ ਹਾਈ ਲੈਵਲ ਮੀਟਿੰਗ ਕੀਤੀ ਜਾ ਰਹੀ ਹੈ। ਤਿੰਨੋਂ ਫੌਜ ਮੁਖੀਆਂ ਦੇ ਨਾਲ ਦੇਸ਼ ਦੇ ਜਿਹੜੇ ਰੱਖਿਆ ਮੰਤਰੀ ਨੇ ਰਾਜਨਾਥ ਸਿੰਘ, ਉਹਨਾਂ ਦੇ ਵੱਲੋਂ ਅਹਿਮ ਬੈਠਕ ਸੱਦੀ ਗਈ ਹੈ। ਦਿੱਲੀ ਦੇ ਵਿੱਚ ਸੀਡੀਐਸ ਅਨਿਲ ਚੌਹਾਨ ਵੀ ਇਸ ਮੀਟਿੰਗ ਦੇ ਵਿੱਚ ਮੌਜੂਦ ਨੇ। ਤਾਂ ਸਾਰੀ ਜਿਹੜਾ ਆਪਰੇਸ਼ਨ ਸਿੰਦੂਰ ਚੱਲਿਆ ਜਾਂ ਫਿਰ ਜਿਹੜਾ ਸੀਜ਼ ਫਾਇਰ ਸਮਝੌਤੇ ਤੋਂ ਬਾਅਦ ਜੋ ਦੋ ਤਿੰਨ ਦਿਨ ਰਾਤਾਂ ਲੰਘੀਆਂ, ਕੀ ਉਸ ਤਰੀਕੇ ਪਾਕਿਸਤਾਨ ਦੇ ਵੱਲੋਂ ਕੀ ਕੋਈ ਕਾਰਵਾਈ ਹੋਈ, ਸੀਜ਼ ਫਾਇਰ ਦੀ ਕਿੰਨੀ ਕੁ ਉਲੰਘਣਾ ਕੀਤੀ ਗਈ, ਤਾਂ ਉਸ ਸਾਰੇ ਮਸਲੇ ਦੇ ਉੱਪਰ ਸਮੀਖਿਆ ਕੀਤੀ ਗਈ ਜਾ ਰਹੀ ਹੈ। ਜੋ ਰਾਜਨਾਥ ਸਿੰਘ ਨੇ ਦੇਸ਼ ਦੇ ਰੱਖਿਆ ਮੰਤਰੀ, ਉਹਨਾਂ ਦੇ ਵੱਲੋਂ ਅਹਿਮ ਬੈਠਕ ਦਿੱਲੀ ਦੇ ਵਿੱਚ ਕੀਤੀ ਜਾ ਰਹੀ ਹੈ ਤੇ ਇਸੇ ਬੈਠਕ ਦੇ ਵਿੱਚ ਸੀਡੀਐਸ ਅਨਿਲ ਚੌਹਾਨ ਵੀ ਮੌਜੂਦ ਨੇ ਤੇ ਤਿੰਨੋਂ ਫੌਜ ਮੁਖੀ ਨੇ ਜਿਹੜੇ ਉਹ ਵੀ ਇਸ ਬੈਠਕ ਦੇ ਵਿੱਚ ਮੌਜੂਦ ਨੇ। ਤਾਂ ਇਸ ਤੋਂ ਬਾਅਦ ਪਹਿਲਾਂ ਤੁਹਾਨੂੰ ਇਹ ਵੀ ਦੱਸ ਦਿੰਦੇ ਹਾਂ ਕਿ ਜਿਹੜੇ ਜਿੰਨੇ ਵੀ ਜਿਹੜੇ ਭਾਰਤ ਦੀ ਫੌਜ ਦੇ ਜਿਹੜੇ ਜਿੰਨੇ ਵੀ ਡੀਜੀਐਮਓ ਨੇ, ਉਹਨਾਂ ਦੇ ਵੱਲੋਂ ਹਾਲਾਂਕਿ ਪਾਕਿਸਤਾਨ ਦੇ ਡੀਜੀਐਮਓ ਦੇ ਨਾਲ ਬੀਤੀ ਰਾਤ ਬੀਤੀ ਸ਼ਾਮ ਪੰਜ ਕੁ ਵਜੇ ਬੈਠਕ ਕੀਤੀ ਗਈ। ਹਾਲਾਂਕਿ ਉਸ ਬੈਠਕ ਦੇ ਵਿੱਚ ਭਾਰਤ ਪਾਕਿਸਤਾਨ ਦੇ ਡੀਜੀਐਮਓ ਦੇ ਵਿੱਚ ਇਹ ਸਮਝੌਤਾ ਹੋ ਜਾਂਦਾ ਕਿ ਦੋਨਾਂ ਪਾਸਿਓਂ ਜਿਹੜਾ ਸੀਜ਼ ਫਾਇਰ ਦੀ ਕਿਸੇ ਵੀ ਵਿਅਕਤੀ ਦੇ ਵੱਲੋਂ ਉਲੰਘਣਾ ਨਹੀਂ ਕੀਤੀ ਜਾਵੇਗੀ, ਕਿਸੇ ਵੀ ਫੌਜ ਦੇ ਮੁਲਾਜ਼ਮ ਦੁਆਰਾ ਜਿਹੜੀ ਉਲੰਘਣਾ ਨਹੀਂ ਕੀਤੀ ਜਾਵੇਗੀ। ਪਰ ਉਹ ਸਭ ਦੇ ਵਿਚਾਲੇ ਅੱਜ ਦੇਸ਼ ਦੇ ਰੱਖਿਆ ਮੰਤਰੀ ਰਾਜਨਾਥ ਸਿੰਘ ਉਹਨਾਂ ਦੇ ਵੱਲੋਂ ਐਮਰਜੈਂਸੀ ਮੀਟਿੰਗ ਸੱਦੀ ਗਈ ਤੇ ਇਸ ਮੀਟਿੰਗ ਦੇ ਵਿੱਚ ਜਿਹੜਾ ਸਿਵਲ ਡਿਫੈਂਸ ਸਟਾਫ ਦੇ ਜਿਹੜੇ ਸੀਡੀਐਸ ਨੇ ਅਨਿਲ ਚੌਹਾਨ ਮੌਜੂਦ ਨੇ ਤੇ ਉਸ ਤੋਂ ਬਾਅਦ ਇਸੇ ਮੀਟਿੰਗ ਦੇ ਵਿੱਚ ਤਿੰਨੋਂ ਫੌਜਾਂ ਨੇ ਜਿਹੜੀਆਂ ਜਲ, ਥਲ ਅਤੇ ਵਾਯੂ ਸੈਨਾ ਨੇ ਉਹਨਾਂ ਦੇ ਮੁਖੀ ਮੌਜੂਦ ਨੇ ਤੇ ਇੱਥੋਂ ਤੱਕ ਕਿ ਨਾਲ ਦੀ ਨਾਲ ਜਿਹੜੇ ਐਨਐਸਏ ਨੈਸ਼ਨਲ ਸਿਕਿਉਰਿਟੀ ਐਡਵਾਈਜ਼ਰ ਨੇ ਅਜੀਤ ਡੋਵਾਲ ਨੇ, ਉਹ ਵੀ ਪੀਐਮ ਰਿਹਾਇਸ਼ ਪਹੁੰਚ ਰਹੇ ਨੇ। ਉਧਰਲੇ ਪਾਸੇ ਜਿਹੜੇ ਵਿਦੇਸ਼ ਮੰਤਰੀ ਨੇ ਡਾਕਟਰ ਐਸ ਜੈ ਸ਼ੰਕਰ ਨੇ ਜਿਹੜੇ, ਉਹ ਵੀ ਪੀਐਮ ਰਿਹਾਇਸ਼ ਪਹੁੰਚ ਰਹੇ ਨੇ। ਉਧਰਲੇ ਪਾਸੇ ਕੋਈ ਹੋਰ ਮੀਟਿੰਗ ਵੀ ਕੀਤੀ ਜਾ ਰਹੀ ਹੈ, ਜਾਣੀ ਕਿ ਲਗਾਤਾਰ ਮੀਟਿੰਗ ਤੇ ਮੀਟਿੰਗ ਕੀਤੀ ਜਾ ਰਹੀ ਹੈ। ਹਾਲਾਂਕਿ ਬੀਤੇ ਦਿਨ ਜਿਹੜੇ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਉਹਨਾਂ ਦੁਆਰਾ ਰਾਤ ਨੂੰ ਦੇਸ਼ ਨੂੰ ਸੰਬੋਧਨ ਕੀਤਾ ਜਾਂਦਾ, ਪਰ ਉਸ ਤੋਂ ਪਹਿਲਾਂ ਉਹਨਾਂ ਦੁਆਰਾ ਵੀ ਜਿਹੜਾ ਸੀਡੀਐਸ ਅਨਿਲ ਚੌਹਾਨ ਉਹਨਾਂ ਦੇ ਨਾਲ ਬੈਠਕ ਕੀਤੀ ਜਾਂਦੀ ਹੈ। ਉਸ ਬੈਠਕ ਤੋਂ ਬਾਅਦ ਵਿੱਚ ਤਿੰਨੋਂ ਫੌਜ ਮੁਖੀ ਵੀ ਸ਼ਾਮਲ ਹੁੰਦੇ ਨੇ ਤੇ ਉਸੇ ਤਰੀਕੇ ਨਾਲ ਉਸੇ ਤਰਜ਼ ਤੇ ਜਿਹੜਾ ਅੱਜ ਦੇਸ਼ ਦੇ ਰੱਖਿਆ ਮੰਤਰੀ ਰਾਜਨਾਥ ਸਿੰਘ ਉਹਨਾਂ ਦੇ ਵੱਲੋਂ ਅਹਿਮ ਬੈਠਕ ਦਿੱਲੀ ਦੇ ਵਿੱਚ ਸੱਦੀ ਗਈ ਹੈ, ਜਿਸ ਦੇ ਵਿੱਚ ਕਿ ਸੀਡੀਐਸ ਅਨਿਲ ਚੌਹਾਨ ਮੌਜੂਦ ਨੇ ਤੇ ਉਸ ਤੋਂ ਬਾਅਦ ਤਿੰਨੋਂ ਫੌਜ ਮੁਖੀ ਤੇ ਇੱਥੋਂ ਤੱਕ ਜਿਹੜਾ ਪੀਐਮ ਰਿਹਾਇਸ਼ ਪਹੁੰਚ ਰਹੇ ਨੇ ਐਨਐਸਏ ਅਜੀਤ ਡੋਵਾਲ ਤੇ ਉਸ ਤੋਂ ਬਾਅਦ ਜਿਹੜੇ ਵਿਦੇਸ਼ ਮੰਤਰੀ ਨੇ ਡਾਕਟਰ ਐਸ ਜੇ ਸ਼ੰਕਰ, ਉਹ ਵੀ ਜਿਹੜਾ ਪੀਐਮ ਰਿਹਾਇਸ਼ ਪਹੁੰਚ ਰਹੇ ਨੇ। ਉਧਰਲੇ ਪਾਸੇ ਕੋਈ ਵੱਖਰੀ ਮੀਟਿੰਗ ਹੋਰ ਕੀਤੀ ਜਾ ਸਕਦੀ ਹੈ, ਕਿਉਂਕਿ ਜਿਹੜਾ ਸਾਰਾ ਕੁਝ ਜਿਹੜਾ ਜੰਗ ਚੱਲਿਆ ਭਾਰਤ ਪਾਕਿਸਤਾਨ ਦੇ ਵਿਚਕਾਰ, ਆਪਰੇਸ਼ਨ ਸਿੰਦੂਰ ਚੱਲਿਆ, ਸਾਰੇ ਦੀ ਸਮੀਖਿਆ ਕੀਤੀ ਜਾ ਰਹੀ ਹੈ ਕਿ ਭਾਰਤ ਦਾ ਹੁਣ ਤੱਕ ਕਿੰਨਾ ਕੁ ਨੁਕਸਾਨ ਹੋ ਗਿਆ ਜਾਂ ਫਿਰ ਅੱਗੇ ਕਿਸ ਤਰੀਕੇ ਤਿਆਰੀਆਂ ਕੀਤੀਆਂ ਜਾਣੀਆਂ ਨੇ, ਕਿਉਂਕਿ ਇੱਕ ਪਾਸੇ ਜਿਹੜੇ ਫੌਜ ਦੇ ਡੀਜੀਐਮਓ ਨੇ ਉਹਨਾਂ ਦੇ ਆਏ ਸਹਿਮਤੀ ਬਣੀ ਆ ਬੀਤੇ ਦਿਨ ਭਾਰਤ ਪਾਕਿਸਤਾਨ ਦੇ ਵਿਚਕਾਰ ਕਿ ਬਾਰਡਰ ਤੋਂ ਫੌਜਾਂ ਘਟਾਈਆਂ ਜਾਣ, ਦੋਨੇ ਦੇਸ਼ਾਂ ਦੀ ਸਿਕਿਉਰਿਟੀ ਘਟਾਈ ਜਾਵੇ ਤੇ ਉਸ ਗੱਲ ਨੂੰ ਲੈ ਕੇ ਹੁਣ ਦੇਸ਼ ਦੇ ਰੱਖਿਆ ਮੰਤਰੀ ਨੇ ਜਿਹੜੇ ਰਾਜਨਾਥ ਸਿੰਘ ਉਹਨਾਂ ਦੇ ਵੱਲੋਂ ਦਿੱਲੀ ਦੇ ਵਿੱਚ ਅਹਿਮ ਬੈਠਕ ਸੱਦੀ ਗਈ ਤੇ ਇਸ ਬੈਠਕ ਦੇ ਵਿੱਚ ਕੋਈ ਵੀ ਵੱਡਾ ਐਲਾਨ ਆ ਉਹ ਵੀ ਕੀਤਾ ਜਾ ਸਕਦਾ, ਕੋਈ ਐਲਾਨ ਕੀਤਾ ਜਾ ਸਕਦਾ ਕਿ ਸਿਕਿਉਰਿਟੀ ਕਿੰਨੀ ਕੁ ਰੱਖਣੀ ਹੈ, ਕਿਉਂਕਿ ਜਿਹੜੇ ਡਿਫੈਂਸ ਮਿਨਿਸਟਰ ਨੇ, ਰੱਖਿਆ ਮੰਤਰੀ ਨੇ ਰਾਜਨਾਥ ਸਿੰਘ, ਉਹਨਾਂ ਦੇ ਵੱਲੋਂ ਸਾਰਾ ਜਿਹੜਾ ਆਪਰੇਸ਼ਨ ਸੰਧੂਰ ਆ ਉਸ ਦੀ ਸਮੀਖਿਆ ਕੀਤੀ ਜਾ ਰਹੀ ਹੈ। ਇੱਥੋਂ ਤੱਕ ਕਿ ਜਦੋਂ ਆਪਰੇਸ਼ਨ ਸੰਧੂਰ ਚੱਲ ਰਿਹਾ ਸੀ, ਸਾਰਾ ਮੌਕੇ ਤੇ ਜਿਹੜੇ ਫੈਸਲੇ ਨੇ ਰੱਖਿਆ ਮੰਤਰੀ ਰਾਜਨਾਥ ਸਿੰਘ ਆਪਣੀ ਨਿਗਰਾਨੀ ਦੇ ਵਿੱਚ ਲੈ ਰਹੇ ਸੀ। ਜਾਣੀ ਕਿ ਜਿੰਨਾ ਆਪਰੇਸ਼ਨ ਸੰਧੂਰ ਚੱਲਿਆ, ਪਾਕਿਸਤਾਨ ਦੀ ਤਬਾਹੀ ਮਚਾਈ, ਰਾਜਨਾਥ ਸਿੰਘ ਉਹਨਾਂ ਦੁਆਰਾ ਮੌਕੇ ਤੇ ਸਾਰੀ ਜਿਹੜਾ ਘਟਨਾਕ੍ਰਮ ਦਾ ਜਾਇਜ਼ਾ ਲਿਆ ਜਾਂਦਾ ਸੀ। ਤਾਂ ਹੁਣ ਓਵਰਆਲ ਜਾਇਜ਼ਾ ਲੈਣ ਦੇ ਲਈ ਤਿੰਨੋਂ ਫੌਜ ਮੁਖੀ ਨੇ ਜਿਹੜੇ ਇਸ ਮੀਟਿੰਗ ਦੇ ਵਿੱਚ ਸ਼ਾਮਲ ਨੇ ਤੇ ਉਸ ਤੋਂ ਬਾਅਦ ਸੀਡੀਐਸ ਅਨਿਲ ਚੌਹਾਨ ਵੀ ਇਸ ਮੀਟਿੰਗ ਦੇ ਵਿੱਚ ਮੌਜੂਦ ਨੇ।